ਪੰਜਾਬ ਦੇ ਮੋਹਾਲੀ ਸ਼ਹਿਰ ਦੇ ਵਿੱਚ ਵੱਡੀ ਘਟਨਾ ਵਾਪਰੀ। ਸ਼ਨੀਚਰਵਾਰ ਦੀ ਰਾਤ ਨੂੰ ਪੰਜਾਬੀ ਗਾਇਕ ਪ੍ਰਿੰਸ ਰੰਧਾਵਾ ਤੇ ਪ੍ਰਤਾਪ ਰੰਧਾਵਾ ਵਿਚਕਾਰ ਹੋਏ ਵਿਵਾਦ ਨੇ ਹਿੰਸਕ ਰੂਪ ਧਾਰ ਲਿਆ। ਇਸ ਦੌਰਾਨ ਗੋਲੀ ਚੱਲਣ ਦੀ ਘਟਨਾ ਵਾਪਰੀ, ਤਾਂ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਗਾਇਕ ਪ੍ਰਿੰਸ ਰੰਧਾਵਾ ਖਿਲਾਫ ਕੇਸ ਦਰਜ ਕਰ ਲਿਆ ਹੈ ਅਤੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਅਨੁਸਾਰ ਇਹ ਘਟਨਾ ਫੇਸ 11 ਦੇ ਵਿੱਚ ਬੈਸਟੇਕ ਮਾਲ ਨੇੜੇ 25 ਅਕਤੂਬਰ ਨੂੰ ਰਾਤ ਵੇਲੇ ਵਾਪਰੀ। ਮਾਮੂਲੀ ਰੋਡ ਰੇਜ ਤੋਂ ਸ਼ੁਰੂ ਹੋਇਆ ਇਹ ਵਿਵਾਦ ਵੱਡੇ ਵਿਵਾਦ ਦੇ ਵਿੱਚ ਬਦਲ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ ਤੇ ਮਾਮਲਾ ਦਰਜ ਕਰ ਲਿਆ ਹੈ। ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਜਾਣਕਾਰੀ ਮਿਲੀ ਹੈ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਰੂਮ ਕਰਨ ਤੋਂ ਬਾਅਦ ਆਪਣੀ ਗੱਡੀ ਵੱਲ ਨੂੰ ਆ ਰਿਹਾ ਸੀ ਸੜਕ ਦੇ ਨਾਲ ਨਾਲ ਚੱਲਦੇ ਹੋਏ, ਤਾਂ ਪਿੱਛੋਂ ਇੱਕ ਬੜੀ ਸਪੀਡ 'ਚ ਤੇਜ਼ ਗੱਡੀ ਆਉਂਦੀ ਆ, ਜਿਹਨੇ ਆ ਕੇ ਮੈਨੂੰ ਪਿੱਛੋਂ ਹਿੱਟ ਕੀਤਾ ਤੇ ਮੈਂ ਬਹੁਤ ਜ਼ੋਰ ਦੇ ਨਾਲ ਨੀਚੇ ਡਿੱਗਾ। ਪਬਲਿਕ ਨੇ ਆ ਕੇ ਮੈਨੂੰ ਚੱਕਿਆ ਤੇ ਇਹਨਾਂ ਨੇ ਗੱਡੀ ਮਾਰ ਕੇ ਅੱਗੇ ਭੱਜ ਗਏ। ਅੱਗੇ ਕਾਫੀ ਟ੍ਰੈਫਿਕ ਹੋਣ ਕਰਕੇ ਪਬਲਿਕ ਨੇ ਇਹਨਾਂ ਨੂੰ ਘੇਰ ਲਿਆ ਉੱਥੇ ਰਸਤੇ ਦੇ ਵਿੱਚ।
ਕਿਹੜੀ ਗੱਡੀ ਸੀ?
ਇਹਨਾਂ ਕੋ BMW ਗੱਡੀ ਸੀਗੀ, ਚੰਡੀਗੜ੍ਹ ਨੰਬਰ ਗੱਡੀ ਸੀਗੀ। ਉਹ ਘੇਰਨ ਤੋਂ ਬਾਅਦ ਪਬਲਿਕ ਨੇ ਇਹਨਾਂ ਨੂੰ ਬਾਹਰ ਕੱਢਿਆ ਗੱਡੀ ਦੇ ਵਿੱਚੋਂ ਵੀ ਤੁਸੀਂ ਪਿੱਛੇ ਬੰਦੇ ਨੂੰ ਹਿੱਟ ਕਰਕੇ ਆ ਗਏ ਹੋ। ਤੇ ਉਨੀ ਦੇਰ ਨੂੰ ਮੇਰੀ ਵਾਈਫ ਤੇ ਅਸੀਂ ਵੀ ਗੱਡੀ ਦੇ ਕੋਲ ਪਹੁੰਚ ਗਏ। ਅਸੀਂ ਇਹਨਾਂ ਨੂੰ ਪੁੱਛਿਆ ਵੀ ਭਾਈ ਤੁਸੀਂ ਮਤਲਬ ਕਿ ਇਦਾਂ ਕਿਉਂ ਕੀਤਾ, ਵੀ ਕਮ ਸੇ ਕਮ ਬੰਦੇ ਨੂੰ ਖੜ ਕੇ ਪੁੱਛ ਤਾਂ ਲੈਣਾ ਚਾਹੀਦਾ ਵੀ ਤੂੰ ਭਾਈ ਹੈਗਾ, ਬਚ ਗਿਆ, ਮਰ ਗਿਆ, ਤੇਰੇ ਨਾਲ ਕੀ ਵਾਪਰਿਆ। ਜਦੋਂ ਅਸੀਂ ਇੰਨੀ ਗੱਲ ਕੀਤੀ ਤਾਂ ਮੈਂ ਮੈਡਮ ਨੂੰ ਕਿਹਾ ਵੀ ਤੁਸੀਂ 112 ਨੰਬਰ ਤੇ ਕਾਲ ਕਰੋ, ਪੁਲਿਸ ਨੂੰ ਬੁਲਾਓ। ਅੱਗੋਂ ਸਾਨੂੰ ਧਮਕੀਆਂ ਦੇਣ ਲੱਗ ਗਏ ਵੀ ਤੁਸੀਂ ਬੁਲਾਓ ਜਿਹੜੀ ਪੁਲਿਸ ਬੁਲਾਉਣੀ, ਦੇਖਦੇ ਨੇ ਪੁਲਿਸ ਕੀ ਕਰਦੀ ਹੈ। ਤੇ ਇੰਨੇ ਨੂੰ ਪਬਲਿਕ ਸਾਡੇ ਨਾਲ ਹੱਥੋਂ ਪਾਈ ਹੋਣਾ ਮੇਰੇ ਨਾਲ ਸ਼ੁਰੂ ਹੋ ਗਏ। ਮੇਰੀ ਵਾਈਫ ਨੇ ਮੈਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਆ ਤਾਂ ਉਹਦੇ ਵਿੱਚੋਂ ਇੱਕ ਬੰਦੇ ਨੇ ਇਹਨਾਂ ਦੇ ਮਤਲਬ ਕੱਪੜੇ ਫਾੜ ਦਿੱਤੇ ਨੇ ਮੌਕੇ ਦੇ ਉੱਤੇ। ਤਿੰਨ ਚਾਰ ਲੜਕੀਆਂ ਸੀ ਇਹਨਾਂ ਦੇ ਨਾਲ।
ਕਿੰਨੀ ਕੁ ਸੱਟ ਲੱਗੀ ਹੈ ਤੁਹਾਨੂੰ?
ਮੇਰੇ ਸਰ ਬੈਕ ਦੇ ਉੱਪਰ ਕਾਫੀ ਸੱਟ ਹੈ ਜੀ, ਪਿੱਛੇ ਔਰ ਫੇਸ ਦੇ ਉੱਪਰ, ਅੱਖ ਦੇ ਉੱਪਰ ਕਾਫੀ ਸੱਟ ਆ। ਤੇ ਇਦਾਂ ਹੀ ਕਰਦੇ ਕਰਦੇ ਇਹਨਾਂ ਨੇ ਬਾਅਦ ਦੇ ਵਿੱਚ ਉੱਥੇ ਇੱਕ ਬੰਦੇ ਨੇ ਆਪਣੀ ਗੱਡੀ ਵੱਲ ਨੂੰ ਭੱਜ ਕੇ ਗਿਆ ਔਰ ਰਿਵਾਲਵਰ ਕੱਢੀ ਹੈ, ਸਾਡੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਅਸੀਂ ਕੋਈ ਇੱਧਰ ਭੱਜੋ ਇੱਧਰ ਭੱਜੋ ਕਰਕੇ ਆਪਣੀ ਜਾਨ ਬਚਾਈ ਇਹਨਾਂ ਦੇ ਉੱਤੋਂ।
ਤੇ ਇਹਨਾਂ ਦੇ ਇਦਾਂ ਹੀ ਤਿੰਨ ਚਾਰ ਕੁੜੀਆਂ ਸੀ ਇਹਨਾਂ ਨਾਲ, ਹਨਾ ਜੀ, ਤੇ ਇਹ ਦੋ ਮੁੰਡੇ ਸੀ BMW ਚ। ਗੱਡੀ ਨੰਬਰ ਸਾਡੇ ਕੋਲ ਹੈਗਾ, ਅਸੀਂ ਉਸ ਟਾਈਮ ਵੀਡੀਓ ਵੀ ਬਣਾਈ ਹੈ ਜੀ ਇਹਨਾਂ ਦੀ, ਉਹ ਵੀਡੀਓ ਵੀ ਸਾਡੇ ਕੋਲ ਪਈਆਂ ਹੋਈਆਂ ਨੇ, ਠੀਕ ਹੈ ਜੀ। ਸਾਰੀਆਂ ਵੀਡੀਓ ਸਾਡੇ ਕੋਲ ਹੈਗੀਆਂ ਜਿਨ੍ਹਾਂ 'ਚ ਉਹਨਾਂ ਦੀ ਫੋਟੋ ਵੀ ਆ, ਸਾਰਾ ਕੁਝ।
ਤੁਹਾਡੇ ਨਾਲ ਕੀ ਕੀ ਵਾਪਰਿਆ ਹੋਇਆ?
ਮੇਰੇ ਨਾਲ ਸਰ ਜਦੋਂ ਮਤਲਬ ਮੈਂ ਆਪਣੇ ਹਸਬੰਡ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਹੈ ਜੀ, ਹਨਾ, ਤੇ ਜਿਹੜਾ ਉਹਨਾਂ 'ਚ ਇੱਕ ਮੁੰਡਾ, ਸਾਨੂੰ ਹੁਣ ਉਹਨਾਂ ਦੇ ਨਾਮ ਵੀ ਪਤਾ ਹੈ ਜੀ, ਮੈਂ ਨਾਮ ਲੈਣਾ ਚਾਹਾਂਗੀ ਕਿ ਸਿੰਗਰ ਕਹਿੰਦੇ ਨੇ ਉਹਨੂੰ, ਵੀ ਉਹ ਸਿੰਗਰ ਨੇ, ਆਪਣੇ ਆਪ ਨੂੰ ਸਿੰਗਰ ਕਹਿੰਦੇ ਨੇ ਕਿ ਕਲਾਕਾਰ ਨੇ, ਪੰਜਾਬੀ ਕਲਾਕਾਰ ਪ੍ਰਿੰਸ ਰੰਧਾਵਾ ਤੇ ਰੰਮੀ ਰੰਧਾਵਾ ਜੀ, ਠੀਕ ਹੈ। ਜਿਹੜਾ ਉਹਨਾਂ ਚੋਂ ਮੈਂ ਅੱਜ ਆਪਣੀ ਵੀਡੀਓ 'ਚ ਫੋਟੋ ਦੇਖ ਕੇ ਪਛਾਣ ਲਿਆ ਜੀ। ਜਿਹੜਾ ਪ੍ਰਿੰਸ ਰੰਧਾਵਾ ਸੀ, ਜਦੋਂ ਮੈਂ ਇਹਨਾਂ ਨੂੰ ਬਚਾਅ ਕਰਨ ਗਈ, ਇਹਨਾਂ ਨੂੰ ਛਡਾਉਣ ਡਈ ਆ ਉਹਨਾਂ ਤੋਂ, ਠੀਕ ਹੈ, ਉਹਨਾਂ ਨੇ ਮੇਰੇ ਗਲ ਪੈ ਗਏ ਨੇ, ਮੇਰੀ ਟੀ-ਸ਼ਰਟ ਫੜੀ ਹੈ ਜੀ, ਮੇਰੀ ਟੀ-ਸ਼ਰਟ ਫਾੜਤੀ ਉਹਨਾਂ ਨੇ, ਮੈਨੂੰ ਭਰ ਪਬਲਿਕ ਦੇ ਵਿੱਚ ਨੰਗਾ ਕਰ ਦਿੱਤਾ ਗਿਆ, ਠੀਕ ਹੈ। ਟੀ-ਸ਼ਰਟ ਫਾੜੀ, ਉੱਥੇ ਪੂਰੀ ਪਬਲਿਕ ਦੇਖ ਰਹੀ ਸੀ ਉਸ ਚੀਜ਼ ਨੂੰ, ਠੀਕ ਹੈ ਜੀ। ਸਾਰੀ ਪਬਲਿਕ ਦੇ ਜਾ ਕੇ ਉੱਥੇ ਬਿਆਨ ਵੀ ਲੈ ਸਕਦੇ ਹੋ ਤੁਸੀਂ, ਠੀਕ ਹੈ। ਫਿਰ ਉਹਨਾਂ ਜਦੋਂ ਉਹਨਾਂ ਨੇ ਮੇਰੀ, ਪ੍ਰਿੰਸ ਰੰਧਾਵਾ ਨੇ ਮੇਰੀ ਟੀ-ਸ਼ਰਟ ਫਾੜੀਆਂ ਨੇ, ਉਹਨਾਂ ਦੇ ਨਾਲ ਤਿੰਨ ਚਾਰ ਕੁੜੀਆਂ ਵੀ ਸੀ। ਉਹ ਕੁੜੀਆਂ ਚੋਂ ਇੱਕ ਕੁੜੀ ਦਾ ਨਾਂ ਐਨੀ ਹੈ ਜੀ, ਠੀਕ ਹੈ ਜੀ, ਐਨੀ ਨਾਮ ਲੈਂਦੇ ਸੀ ਉਹਦਾ। ਤੇ ਉਹ ਕੁੜੀ ਮੈਨੂੰ ਪੈ ਗਈ, ਤਿੰਨੇ ਕੁੜੀਆਂ ਮੈਨੂੰ ਪੈ ਗਈਆਂ ਜੀ। ਉਹ ਕੁੜੀਆਂ ਮੈਨੂੰ ਕੁੱਟਣ ਲੱਗ ਪਈਆਂ। ਉਹ ਕੁੜੀਆਂ ਨੇ ਮੇਰੇ ਇੱਥੇ ਢਿੱਡ ਦੇ ਉੱਪਰ, ਛਾਤੀ ਦੇ ਵਿੱਚ ਲੱਤਾਂ ਮਾਰੀਆਂ, ਮੇਰੇ ਨਾਲ ਮਾਰ ਕਟਾਈ ਕਰਨ ਲੱਗ ਗਈਆਂ। ਜਦੋਂ ਜੀ ਉਹਨਾਂ ਨੇ ਮੇਰੀ ਟੀ-ਸ਼ਰਟ ਫਾੜੀ ਹੈ, ਫਿਰ ਉੱਥੋਂ ਦੀ ਜਿਹੜੀ ਪਬਲਿਕ ਸੀ, ਜਦੋਂ ਉਹਨਾਂ ਨੇ ਇੱਕ ਲੇਡੀ ਦੇ ਕੱਪੜੇ ਫਾੜਤੇ, ਫਿਰ ਸਾਰੀ ਪਬਲਿਕ ਉਹਨਾਂ ਨੂੰ ਪੈ ਗਈ ਆ ਜੀ। ਉਹਨਾਂ ਪਬਲਿਕ ਨੇ ਫੜ ਕੇ ਫਿਰ ਰੰਮੀ ਰੰਧਾਵਾ, ਪ੍ਰਿੰਸ, ਸਾਰਿਆਂ ਨੂੰ ਕੁੱਟਿਆ ਆ ਜੀ, ਠੀਕ ਹੈ ਜੀ, ਉੱਥੇ।
ਇਹ ਪਰਸੋਂ ਰਾਤ ਦਾ ਸਾਡੇ ਕੋਲ ਇੱਕ ਮਾਮਲਾ ਆਇਆ ਸੀਗਾ ਰੋਡ ਰੇਜ ਦਾ ਜੀ, ਜਿਹਦੇ ਵਿੱਚ ਪ੍ਰਤਾਪ ਰੰਧਾਵਾ ਤੇ ਪ੍ਰਿੰਸ ਰੰਧਾਵਾ ਦੀ ਆਪਸ 'ਚ ਰੋਡ ਰੇਜ ਦੇ ਬਾਅਦ 'ਚ ਲੜਾਈ ਹੋਈ ਸੀਗੀ, ਜਿਹਦੇ 'ਚ ਇੱਕ ਫਾਇਰਿੰਗ ਵੀ ਹੋਈ ਹੈ, ਜਿਹਦੇ ਰਿਗਾਰਡ ਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਫਾਇਰਿੰਗ ਲਾਇਸੈਂਸੀ ਰਿਵਾਲਵਰ ਹੈ, ਕੀ ਹੈ ਜੀ?
ਹਾਂਜੀ, ਅਜੇ ਲਾਇਸੈਂਸੀ ਹੈ। ਇਹਦੇ 'ਚ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅਜੇ ਉਹ ਬਾਹਰ ਗਏ ਹੋਏ ਸੀਗੇ, ਜਦੋਂ ਅੱਜ ਆ ਕੇ ਜਦੋਂ ਅਸੀਂ ਇਹਦੇ 'ਚ ਵੈਸੇ ਲਾਇਸੈਂਸ ਤੇ ਉਹਨਾਂ ਨੇ ਸਾਨੂੰ ਭੇਜਿਆ ਹੈ, ਪਰ ਫਿਰ ਵੀ ਅਸੀਂ ਪੜਤਾਲ ਕਰਨ ਤੋਂ ਬਾਅਦ ਹੀ ਇਹਦੇ ਅਗਲੀ ਕਾਰਵਾਈ ਲਿਆਵਾਂਗੇ।
ਫਾਇਰਿੰਗ ਕਰੀ ਕਿਉਂ ਹੈ ਜੀ?
ਇਹ ਜਿਹਦੇ ਇਹਨਾਂ ਦੇ ਰੋਡ ਰੇਜ ਦੇ ਦੌਰਾਨ ਝਗੜਾ ਹੋਇਆ ਸੀਗਾ, ਝਗੜੇ ਦੇ ਵਿੱਚ ਫਿਰ ਇਹ ਆਪਸ 'ਚ ਉਲਝ ਗਏ ਸੀ ਇੱਕ ਦੂਜੇ ਨੂੰ। ਉਹਨੂੰ ਪ੍ਰਿੰਸ ਰੰਧਾਵੇ ਮੁਤਾਬਕ ਇਹ ਸੀ ਵੀ ਉਹਨੂੰ ਬੰਦਿਆਂ ਨੇ ਜ਼ਿਆਦੇ ਜਾਣੇ ਪੈ ਗਏ ਸੀਗੇ ਤੇ ਉਹਨੇ ਤਾਂ ਉਹ ਕੀਤੀ, ਪਰ ਉੱਥੇ ਝਗੜਾ ਹੋਇਆ ਸੀਗਾ। ਦੋਵੇਂ ਮੀਆਂ ਮਤਲਬ ਲੇਡੀ ਤੇ ਬੰਦੇ ਦੋਵੇਂ ਆਪਸ 'ਚ, ਲੇਡੀਜ਼ ਤੇ ਬੰਦੇ ਆਪਸ 'ਚ ਉਲਝ ਗਏ ਸੀਗੇ।
ਫਾਇਰਿੰਗ 'ਚ ਕੋਈ ਜ਼ਖਮੀ ਤਾਂ ਨਹੀਂ?
ਨਹੀਂ, ਜਿਹੜੀਆਂ ਸੱਟਾਂ ਵਗੈਰਾ ਲੱਗੀਆਂ ਉਹਦੇ ਬਾਰੇ ਐਮਐਲਆਰ ਅੱਡ ਹੈ। ਲੜਾਈ ਦੀ ਜ਼ਰੂਰ ਹੈ, ਫਾਇਰਿੰਗ ਜਿਹੜੀ ਹੈ ਉਹ ਹਵਾਈ ਫਾਇਰ ਕੀਤਾ, ਪਰ ਉਹਦੀ ਇੰਟੈਂਸ਼ਨ ਸਾਰੀ ਵੇਖ ਕੇ ਤੇ ਉਸ ਹਿਸਾਬ ਨਾਲ ਇਹਦੀ ਕਾਰਵਾਈ ਕੀਤੀ ਜਾਵੇ।